ਹੜ੍ਹ ਤੇ ਆਏ ਪਾਣੀ ਦੇ ਪਹਿਲਾਂ ਤੇ ਹੁਣ ਦੇ ਹਾਲਾਤ ਦੇਖ ਲਓ ਬਈ। ਪਹਿਲਾਂ ਦੇਖੋ ਕਿੰਨਾ ਭਰਿਆ ਪਿਆ ਸੀਗਾ ਚੋਆ ਤੇ ਹੁਣ ਦੇਖ ਲਓ ਖਾਲੀ ਹੋ ਗਿਆ ਬਈ, ਘਟ ਗਿਆ ਪਾਣੀ ਬਹੁਤ ਜ਼ਿਆਦਾ। ਉਹ ਲੈ ਬਾਈ, ਗੱਡੀ ਲਈ ਫਿਰਦੇ ਹੈਗੇ। ਹੁਣ ਦੇਖੋ ਬਈ, ਇੱਧਰ ਹੈਗਾ ਪੰਜਾਬ, ਇੱਧਰ ਹੈਗਾ ਹਰਿਆਣਾ। ਇਦੋਂ ਬਾਅਦ ਸਟਾਰਟ ਹੋ ਗਿਆ। ਇੱਥੇ ਹੋ ਗਈ ਸੜਕ ਖਤਮ। ਆ ਰਹਿ ਗਿਆ ਸਕੂਲ ਪਿੰਡ ਦਾ ਜੀ ਫਰੀਦਕੇ। ਤੁਹਾਨੂੰ ਦਿਖਾਉਣੇ ਹੈਗੇ ਨਾਲਾ ਜੀ। ਜਦੋਂ ਹੜ੍ਹ ਆਏ ਸੀਗੇ, ਹੁਣ ਪਾਣੀ ਪੂਰਾ ਫੁੱਲ ਸੀਗਾ ਤੇ ਇੱਧਰ ਪਿੰਡ ਵਾਲੀ ਸਾਈਡ ਲੱਗਿਆ ਹੋਇਆ ਬੰਨਾ ਪਾਣੀ ਟੁੱਟਣ ਤੋਂ। ਚੱਲ ਕੇ ਦਿਖਾਉਣੇ ਤੁਹਾਨੂੰ ਅੱਗੇ ਜਾ ਕੇ ਕਿੱਥੋਂ ਕਿੱਥੋਂ ਤੱਕ ਆ ਗਿਆ ਸੀ ਪਾਣੀ। ਆਓ ਦੇਖੋ ਬਈ ਸਾਹਮਣੇ ਬੰਨ, ਪਾਣੀ ਬਹੁਤ ਜ਼ਿਆਦਾ ਸੀਗਾ ਬਈ ਜੀ, ਪਿੰਡ 'ਚ ਨਾ ਵੜੇ ਪਾਣੀ, ਉਹਦੇ ਬਚਾਅ ਲਈ ਬੰਨ ਲਾਤਾ। ਇਹ ਰਾਸਤਾ ਬਈ ਅਗਲਾ ਪਿੰਡ ਲੱਧੂਵਾਸ ਹਰਿਆਣੇ ਦਾ, ਇਹ ਲਾਸਟ ਪਿੰਡ ਰਹਿ ਗਿਆ ਪੰਜਾਬ ਦਾ ਫਰੀਦਕੇ। ਆਹ ਦੇਖੋ, ਹਜੇ ਵੀ ਕੋਈ ਮਸ਼ੀਨਰੀ ਇੱਧਰ ਜਾਂਦੀ ਨਹੀਂ ਗੀ, ਬੰਦ ਆ ਸਭ ਕੁਝ। ਤੁਹਾਨੂੰ ਦਿਖਾਉਣਾ ਜਾ ਕੇ ਉੱਪਰੋਂ। ਦੇਖ ਸਕਦੇ ਹੋ ਜੀ, ਪੂਰਾ ਫੁੱਲ ਪਾਣੀ ਸੀਗਾ। ਕਿੰਨਾ ਕੁ ਪਾਣੀ ਸੀ ਇੱਥੋਂ ਤੱਕ?
ਬਹੁਤ ਸੀ ਪਾਣੀ ਦਾ।
ਕਿੱਥੇ ਤੱਕ ਆ ਗਿਆ ਸੀ?
ਉਰੇ ਤੱਕ ਆ ਗਿਆ ਸੀ ਪਾਣੀ।
ਇੱਥੋਂ ਤੱਕ ਆ ਗਿਆ ਸੀ ਬਈ, ਇੱਥੋਂ ਤੱਕ ਪਾਣੀ ਆ ਗਿਆ ਸੀ, ਪੂਰਾ ਫੁੱਲ ਭਰਿਆ ਹੋਇਆ ਸੀ।
ਹੂੰ। ਹੋਰ ਵੀ ਚਾਂਸ ਸੀ ਵਧਣ ਦੇ।
ਵਧਣ ਦੇ ਕਹਿੰਦਾ ਬਾਈ, ਕਹਿੰਦਾ ਚਾਂਸ ਬਹੁਤ ਸੀ ਕਹਿੰਦਾ ਪਿੱਛੋਂ।
ਇਧਰੋਂ ਉਹ ਟਾਹਲੀ ਤੱਕ ਵਗ ਗਿਆ ਸੀ ਉਹ ਉੱਪਰ।
ਆ ਦੇ ਉਧਰਲੀ ਸਾਈਡ ਕੋਈ ਬੰਨ ਨਹੀਂ ਲੱਗਿਆ, ਕਿਉਂਕਿ ਪਿੰਡ ਹੈਗਾ ਉੱਥੋਂ ਢਾਈ ਤਿੰਨ ਕਿਲੋਮੀਟਰ ਪਰੇ ਹੈਗਾ ਪਿੰਡ, ਤੇ ਇੱਧਰ ਤਾਂ ਨੇੜੇ ਹੀ ਹੈਗਾ ਸਾਰਾ, ਸੌ ਮੀਟਰ ਦੀ ਦੂਰੀ ਵੀ ਨਹੀਂ, ਸੌ ਡੇਢ ਸੌ ਮੀਟਰ ਦੀ ਦੂਰੀ ਤੇ ਹੀ ਆ।
ਆਹ ਤਾਂ ਮਿੱਟੀ ਹੁਣ ਲਾਈ ਆ, ਆਹ ਜ਼ਮੀਨ 'ਚ ਵੜ ਗਿਆ ਸੀ ਪਾਣੀ।
ਅੱਛਾ ਜੀ, ਇੱਧਰੋਂ ਆਪਾਂ ਦਿਖਾ ਦਿੰਦੇ ਹਾਂ ਵੀ ਆਹ ਇੱਧਰ ਜਿਹੜੇ ਬਾਣ ਆਗੇ ਇਹਨਾਂ 'ਚ ਪਾਣੀ ਵੜ ਗਿਆ ਸੀਗਾ। ਆ ਤਾਂ ਬਾਅਦ 'ਚ ਕਹਿੰਦੇ ਮਿੱਟੀ ਸਿੱਟੀ ਆ।
ਆਹ ਦੇ ਆਹ ਬੰਨ ਲੱਗਿਆ ਪਿਆ।
ਆਹ ਦੇਖੋ ਵੀ ਗੱਟੇ ਪਏ ਹੈਗੇ,
ਉਹ ਟਾਹਲੀ ਤੱਕ ਵਗ ਗਿਆ ਸੀ।
ਆਹ ਦੇਖੋ ਤੁਸੀਂ ਦੇਖ ਸਕਦੇ ਹੋ ਇੱਥੇ ਤੱਕ ਪਾਣੀ ਆ ਗਿਆ ਸੀ। ਆਹ ਤੇ ਗੱਟਿਆਂ ਤੇ ਹਜੇ ਵੀ ਹਰੇਵਾਈ ਦਾ ਨਿਸ਼ਾਨ ਪਿਆ।
ਪਰਲੀ ਸਾਈਡ ਤੋਂ ਤੁਸੀਂ ਬੰਨ ਲੱਗੇ ਹੀ ਦੇਖ ਸਕਦੇ ਹੋ। ਇੱਧਰ ਪਿੰਡ ਦੂਰ ਆ, ਤਿੰਨ ਸਾਢੇ ਤਿੰਨ ਕਿਲੋਮੀਟਰ ਦੂਰ ਪਿੰਡ ਹੈਗਾ ਜੀ। ਆਹ ਤੇ ਬੰਨ ਤਕੜਾ ਕਰਿਆ ਹੋਇਆ ਵੀ ਕਿਤੇ ਜ਼ਿਆਦਾ ਨੁਕਸਾਨ ਨਾ ਹੋ ਜੇ।
ਫਿਰ ਬਾਅਦ ਚ ਲਾਇਆ ਜਦੋਂ ਪਾਣੀ ਘਟ ਗਿਆ ਸੀ।
ਠੀਕ ਹੈ ਜੀ,
ਪਹਿਲਾਂ ਨਹੀਂ ਲਾਇਆ ਸੀਗਾ, ਹੁਣ ਪਹਿਲਾਂ ਤਾਂ ਪਾਣੀ ਉਹ ਤੱਕ ਵਗ ਗਿਆ ਸੀ।
ਠੀਕ ਆ। ਫਸਲਾਂ 'ਚ ਵੜ ਗਿਆ ਸੀ ਪਾਣੀ ਇੱਧਰ। ਆਹ ਦੇਖੋ ਵੀ ਝੋਨੇ ਭਰ ਗਏ ਸੀ ਪਾਣੀ ਨਾਲ। ਬਹੁਤ ਬੁਰਾ ਹਾਲ ਕੀਤਾ ਹੜ੍ਹਾਂ ਨੇ। ਰੱਬ ਬਚਾ ਕੇ ਰੱਖੇ ਕੁਦਰਤੀ ਆਫਤਾਂ ਤੋਂ। ਆਹ ਦੇਖੋ ਵੀ ਇੱਧਰ ਵੀ ਪਾਣੀ ਆ ਗਈ ਸਾਰੇ। ਉਹ ਗਾਹਾਂ ਟਾਹਲੀ ਕ੍ਰਾਸ ਕਰ ਗਏ ਸੀ ਪਾਣੀ। ਸਾਰਾ ਪਿੰਡ ਇੱਥੇ ਹੀ ਰਹਿੰਦਾ ਹੋਣਾ ਹਨਾ ਬੰਨ ਤੇ, ਵੀ ਕਿਤੇ ਟੁੱਟ ਨਾ ਜਾਵੇ।
ਹੂੰ। ਸਾਰੇ ਇੱਥੇ ਹੀ ਸੀ।
ਬਹੁਤ ਬੁਰਾ ਹਾਲ ਸੀ ਉਦੋਂ ਬਈ। ਹੁਣ ਤਾਂ ਘਟ ਗਿਆ ਜੀ ਪਾਣੀ। ਆਹ ਦੇਖੋ ਥੋੜਾ ਘਣੀ ਹੁੰਦਾ ਬਸ, ਇਹ ਤਾਂ ਚੱਲਦਾ ਰਹਿੰਦਾ ਇੰਨਾ ਕੁ ਪਾਣੀ ਤਾਂ ਇੱਥੇ।
ਤੇਲੀ ਵਾਲੀ ਸੀ ਉਹ ਤੱਕ ਸੀ ਤੇਲੀ। ਤੇਲੀ ਵਾਲੀ ਗੱਡੀ ਸੀ।
ਇਹ ਹੜ੍ਹ ਦੇ ਬਾਅਦ ਦੇ ਹਾਲਾਤ ਆ ਬਈ ਨਾਲੇ ਦੇ। ਆਹ ਦੇਖ ਸਕਦੇ ਤੁਸੀਂ ਉਹ ਟਾਹਲੀ ਜਿਹੜੀ ਜਦੋਂ ਤੱਕ ਉਹ ਪੱਤੇ ਮਿੱਟੀ ਨਾਲ ਲਿਬੜੇ ਪਏ ਆ, ਉੱਥੋਂ ਤੱਕ ਦੇਖ ਸਕਦੇ ਹੋ ਪਾਣੀ ਸੀਗਾ ਉੱਥੋਂ ਤੱਕ।
ਬਚਾਅ ਲਈ ਇੱਧਰ ਪਿੰਡ ਦੇ ਬਚਾਅ ਲਈ ਇੱਧਰ ਦੇਖ ਸਕਦੇ ਹੋ, ਪਿੰਡ ਨੇੜੇ ਆ ਜਮਾਂ ਜੀ। ਆਹ ਘਰ ਆ ਕੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਸਾਰਾ ਸੌ ਦੋ ਸੌ ਮੀਟਰ ਦੀ ਦੂਰੀ ਵੀ ਨਹੀਂ ਹੋਣੀ। ਬਹੁਤ ਮਾੜੇ ਹਾਲਾਤ ਸੀ ਉਦੋਂ। ਪਰਾਂ ਨੂੰ ਕਿੱਧਰ ਨੂੰ ਉਹ ਜਾਂਦੇ ਆ ਲਈ। ਬਾਈ ਨੇ ਕਿੱਧਰ ਉਹ ਕਰ ਛੱਡਿਆ, ਫਸਾ ਛੱਡੀ ਆ ਗੱਡੀ। ਉਹ ਲੈ ਬਾਈ, ਗੱਡੀ ਲਈ ਫਿਰਦੇ ਹੈਗੇ। ਉਹ ਵਾਲੀਆਂ ਵੱਡੀਆਂ ਟਰਾਲੀਆਂ ਹੁੰਦੀਆਂ ਨੇ, ਇਹਨਾਂ ਨੇ ਕਹਿੰਦੇ ਹੁੰਦੇ ਹੈਗੇ ਮਹਿੰਦਰਾ ਵਾਲਿਆਂ ਦੀ ਲੱਦ ਰੱਖੀ ਆ ਤੂੜੀ। ਉਹ ਦੇਖੋ ਬਾਈ, ਉਹ ਪਰਲੀ ਸਾਈਡ ਗਏ ਆ, ਇਧਰਲੀ ਸਾਈਡ ਬਲੌਕ ਆ ਰਾਸਤਾ, ਕੋਈ ਸਾਧਨ ਨਹੀਂ ਇੱਧਰ ਆਵਾਜਾਈ ਦਾ।